ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੁਖ ਅੱਜ ਛੇਵੇਂ ਸਤਿਗੁਰੂ ਮੇਰੀ ਪੀਰ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ ਗੁਰੂ ਕੀ ਬਾਣੀ ਦਾ ਬਚਨ ਹੈ ਸਾ ਧਰਤੀ ਭਈ ਹਰੀਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਆਏ ਸੇ ਜੰਤ ਭਏ ਹਰੀਆਵਲੇ ਜਿਨੇ ਮੇਰਾ ਸਤਿਗੁਰ ਦੇਖਿਆ ਜਾਏ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ ਆਪ ਤਰਿਆ ਜਿਨੇ ਡਿਠਾ ਤਿਨਾਂ ਲੈ ਛੜਾਏ ਸਤਿਗੁਰੂ ਜੀ ਦਾ ਪ੍ਰਕਾਸ਼ ਸ਼ਹੀਦਾਂ ਦੇ ਸਰਤਾਜ ਪੰਜਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਗ੍ਰਹਿ ਵਿਖੇ ਪੂਜ ਨੇਕ ਪਾਤਾ ਮਾਤਾ ਗੰਗਾ ਜੀ ਦੇ ਕੁੱਖੋਂ ਗੁਰੂ ਕੀ ਵਡਾਲੀ ਨਗਰ ਵਿੱਚ ਹੋਇਆ ਕਿਥੇ ਇਸ ਮੁੱਚੇ ਸੰਸਾਰ ਵਿੱਚ ਅੱਜ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਸੰਗਤਾਂ ਬਣਾ ਰਹੀਆਂ ਹਨ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ੀਰ ਦਰਬਾਰ ਸਾਹਿਬ ਜੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਵੀ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਗੁਰਮੁਖੋ ਇਹ ਉਹ ਪਾਵਨ ਅਸਥਾਨ ਹੈ ਜਿੱਥੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪੁੱਠਾ ਸਾਹਿਬ ਜੀ ਦੇ ਅਸਥਾਨ ਵਿਖੇ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ ਔਰ ਜਿਸ ਪਾਵਨ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਇੱਥੇ ਸਤੂਗੁਰਾਂ ਦੇ ਸ਼ਸ਼ਤਰ ਸੁਭਾਏ ਮਾਨੇ ਇਸ ਪਾਵਨ ਤਖਤ ਦੀ ਰਚਨਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਕੀਤੀ ਔਰ ਉਹਨਾਂ ਦੋ ਮਹਾਂਪੁਰਖਾਂ ਦੇ ਪਾਸੋਂ ਇਸ ਪਾਵਨ ਤਖਤ ਨੂੰ ਸਤਿਗੁਰੂ ਜੀ ਨੇ ਬਣਵਾਇਆ ਇਤਿਹਾਸ ਦਾ ਜ਼ਿਕਰ ਹੈ ਕਿਸੇ ਰਾਜ ਨੇ ਹੱਥ ਲਗਾਇਓ ਬੁੱਢੇ ਆ ਗੁਰਦਾਸ ਬਣਾਇਓ ਨਿਗਰਾਨੀ ਸਤਗੁਰੂ ਜੀ ਨੇ ਆਪ ਕੀਤੀ ਔਰ ਇਸ ਤਖਤ ਦੀ ਜਿਹੜੀ ਉਸਾਰੀ ਸੀ ਉਹ ਉਹਨਾਂ ਦੋ ਮਹਾਂਪੁਰਖਾਂ ਨੇ ਕੀਤੀ ਧੰ ਧੰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਅਤੇ ਧੰ ਧੰ ਬ੍ਰਹਮ ਗਿਆਨੀ ਭਾਈ ਸਰਪਾਈ ਗੁਰਦਾਸ ਜੀ ਹੋਰਾਂ ਨੇ ਕੀਤੀ ਹੈ ਔਰ ਇਸ ਤਖਤ ਤੇ ਸਤਗੁਰੂ ਧੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਿਰਾਜਮਾਨ ਹੋ ਕੇ ਸਾਨੂੰ ਖਾਲਸਾ ਪੰਥ ਨੂੰ ਸਿੱਖਾ ਨੂੰ ਮੇਰੇ ਅਤੇ ਪੀਰੀ ਦਾ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਮੇਰੇ ਅਤੇ ਪੀਰੀ ਦੀਆਂ ਦੋ ਕ੍ਰਪਾਨਾਂ ਸਤਗੁਰਾਂ ਨੇ ਤਖਤ ਸਾਹਿਬ ਤੇ ਸੁਭਾਏਮਾਨ ਹੋ ਕੇ ਆਪ ਧਾਰਨ ਕੀਤੀਆਂ ਔਰ ਸਮੁੱਚੇ ਸਿੱਖਾ ਨੂੰ ਸ਼ਸਤਰਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਔਰ ਇੱਕ ਜਗ ਦੇ ਆਰੰਭਤਾ ਮੇਰੇ ਪੀਰ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਤਖਤ ਤੇ ਵਿਰਾਜਮਾਨ ਹੋ ਕੇ ਕੀਤੀ ਹੈ ਇਸ ਤੋਂ ਪਹਿਲਾਂ ਸਤਿਗੁਰਾਂ ਦੇ ਦਰਬਾਰ ਵਿੱਚ ਕੋਈ ਵਸਤਰ ਲੈ ਕੇ ਲਿਆ ਕੇ ਚੜਾਉਂਦਾ ਹੈ ਕੋਈ ਲੰਗਰ ਦੇ ਰਸ ਚੜਾਉਂਦਾ ਹੈ ਕੋਈ ਘਿਓ ਚੜਾਉਂਦਾ ਹੈ ਕਿ ਹੋਰ ਵਸਤੂਆਂ ਮਾਇਆ ਆਦਿਕ ਚੜਾਉਂਦਾ ਹੈ ਲੇਕਿਨ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤ ਤੇ ਬਰਾਜਮਾਨ ਹੋ ਕੇ ਜਿੱਥੇ ਸਾਨੂੰ ਸ਼ਸਤਰ ਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਉੱਥੇ ਸਤਿਗੁਰਾਂ ਨੇ ਇਹ ਹੁਕਮ ਵੀ ਕੀਤਾ ਕਿ ਅੱਜ ਤੋਂ ਬਾਅਦ ਸਾਡੇ ਕੋਲ ਚੰਗੇ ਘੋੜੇ ਚੰਗੇ ਸ਼ਸਤਰ ਔਰ ਚੰਗੇ ਜਵਾਨ ਭੇਜੇ ਜਾਣ ਔਰ ਇਤਿਹਾਸ ਦੱਸਦਾ ਹੈ ਕਿ ਸਭ ਤੋਂ ਵੱਡਾ ਜਥਾ ਉਸ ਦਿਨ ਬਹਾਦਰ ਬਾਬਾ ਬੀਧਿਕੰਦ ਸਹਿਜ ਵੀ ਲੈ ਕੇ ਇਸ ਸਥਾਨ ਤੇ ਪਹੁੰਚੇ ਸਨ ਔਰ ਸਤਗੁਰਾਂ ਸਾਨੂੰ ਜਥੇਬੰਦਕ ਤੌਰ ਤੇ ਵੀ ਉਸ ਦਿਨ ਮਜ਼ਬੂਤ ਕੀਤਾ ਹੈ ਬੇਸ਼ੱਕ ਸੰਸਾਰ ਦੇ ਵਿੱਚ ਹਿੰਦੁਸਤਾਨ ਦੇ ਲੋਕਾਂ ਵਿੱਚ ਭਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਧਰਮ ਤੇ ਮੌਜੂਦ ਸੀ ਪੀੜੀ ਤੇ ਮੌਜੂਦ ਸੀ ਪਰ ਉਹਨਾਂ ਦੇ ਕੋਲ ਮੀਰੀ ਨਹੀਂ ਸੀ ਜਦੋਂ ਬਾਬਰ ਹਿੰਦੁਸਤਾਨ ਤੇ ਚੜ੍ਹ ਕੇ ਆਇਆ ਹਿੰਦੁਸਤਾਨ ਦੇ ਪੰਡਤ ਹਿੰਦੁਸਤਾਨ ਦੇ ਮੁਲਾਣੇ ਇਹ ਗੱਲ ਕਹਿੰਦੇ ਸਨ ਕਿ ਜਦ ਬਾਬਰ ਹਿੰਦੁਸਤਾਨ ਤੇ ਹਮਲਾ ਕਰੇਗਾ ਐਸੇ ਮੰਤਰ ਪੜਾਂਗੇ ਤੇ ਬਾਬਰ ਦੀਆਂ ਫੌਜਾਂ ਅੰਨਿਆ ਹੋ ਜਾਣਗੀਆਂ ਪਰ ਗੁਰਮੁਖ ਵੈਸਾ ਨਾ ਹੋਇਆ ਇਹ ਮੰਤਰ ਪੜਨ ਦੀ ਤਿਆਰੀ ਕਰਦੇ ਰਹਿ ਤੇ ਬਾਬਰ ਕੁਰਪਾਨਾ ਤਿੱਖੀਆਂ ਕਰਦਾ ਰਿਹਾ ਹਮਰਾ ਹੋਇਆ ਇਹ ਮੰਤਰ ਪੜਨ ਲੱਗ ਪੈਂ ਤੇ ਬਾਬਰ ਨੇ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ ਤੇ ਧੰ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਸ਼ਬਦ ਕਹੇ ਸਨ ਇਤੀ ਮਾਰ ਪਈ ਕੁਰਲਾਣਾ ਤੈ ਕਿ ਦਰਦ ਨਾਇਆ ਕਿੰਨਾ ਕੁ ਕਤਲੇ ਆ ਉਸ ਵਕਤ ਹਿੰਦੁਸਤਾਨ ਦੇ ਵਿੱਚ ਹੋਇਆ ਹੋਵੇਗਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੰਨੀ ਵੱਡੀ ਗੱਲ ਅਕਾਲ ਪੁਰਖ ਨੂੰ ਕਹਿ ਦਿੱਤੀ ਕਿ ਇਤੀ ਮਾਰ ਪਈ ਕੁਰਲਾਣਾ ਤੈ ਕਿ ਦਰਦ ਨਾਇਆ ਜੇਕਰ ਹਿੰਦੁਸਤਾਨ ਦੇ ਲੋਕਾਂ ਵਿੱਚ ਉਸ ਵਕਤ ਪੀਰੀ ਦੇ ਨਾਲ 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 ਮੇਰੇ ਵੀ ਹੁੰਦੇ ਤਾਂ ਹਿੰਦੁਸਤਾਨ ਤੇ ਬਾਬਰ ਕਦੇ ਹਮਲਾ ਨਾ ਕਰਦਾ ਇਹਨਾਂ ਕਤਲਿਆਮ ਨਾ ਹੁੰਦਾ ਇਹਨੀਆਂ ਲੁੱਟ ਮਾਰ ਨਾ ਹੁੰਦੀ ਇਹਨੀਆਂ ਧੀਆਂ ਭੈਣਾਂ ਦੀ ਬੇਪਤੀ ਨਾ ਹੁੰਦੀ ਸਤਪੁਰਾਂ ਨੇ ਪਾਵਨ ਗੁਰਬਾਣੀ ਵਿੱਚ ਜ਼ਿਕਰ ਕੀਤਾ ਕੋਟੀ ਹੋ ਪੀਰ ਵਰਜ ਰਹਾਏ ਜਾਮੀਰ ਸੁਣਿਆ ਧਾਇਆ ਥਾਨ ਮੁਕਾਮ ਜਲੇ ਵਿਚ ਮੰਦਰ ਮੁਛ ਮੁਛ ਕੋਇ ਰੁਲਾਇਆ ਕੋਈ ਮੁਗਲ ਨਾ ਹੋਵਾ ਆਂਦਾ ਕਿਨਾਂ ਦਾ ਪਰਚਾ ਲਾਇਆ ਮੋਗਲ ਪਠਾੜਾ ਭਈ ਲੜਾਈ ਰਣਮੈ ਤੇਗ ਵਗਾਈ ਉਹਨੇ ਧੁੱਪ ਕਤਾਨ ਚੜਾਈ ਚਲਾਈ ਉਹਨੇ ਹਸਤ ਚੜਾਈ ਜਿਨਕੇ ਚੇਰੇ ਦਰਗਹੇ ਪਾਟੀ ਤਿੰਨਾ ਮਰਣਾ ਪਾਈ ਤਿੰਨਾ ਹੁਕਤਲੇ ਆਮ ਹੋਇਆ ਇਹ ਮੰਤਰ ਪੜਦੇ ਰਹਿ ਤੇ ਬਾਬਰ ਹਿੰਦੁਸਤਾਨ ਦੇ ਵਿੱਚ ਆ ਕੇ ਤੇ ਕਤਲੇ ਆਮ ਕਰਦਾ ਰਿਹਾ ਜੇਕਰ ਹਿੰਦੁਸਤਾਨ ਦੇ ਲੋਕਾਂ ਵਿੱਚ ਉਸ ਵਕਤ ਪੀਰੀ ਦੇ ਨਾਲ ਨਾਲ ਮੇਰੀ ਵੀ ਹੁੰਦੀ ਸ਼ਾਇਦ ਬਾਦਲ ਬਾਬਰ ਜਿਹੜਾ ਉਹ ਹਿੰਦੁਸਤਾਨ ਦੇ ਵਿੱਚ ਇੰਨਾ ਕਤਲੇਆਮ ਨਾ ਕਰਦਾ ਧੰ ਗੁਰੂ ਹਰਿਕ੍ਰਮਤ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤ ਸਾਹਿਬ ਤੇ ਬਿਰਾਜਮਾਨ ਹੋ ਕੇ ਮੀਰੀ ਅਤੇ ਪੀਰੀ ਦੀਆਂ ਦੋ ਕ੍ਰਪਾਣਾ ਧਾਰਨ ਕੀਤੀਆਂ ਸਾਨੂੰ ਸ਼ਸਤਰਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਸਾਨੂੰ ਜਥੇ ਬੰਦਕ ਤੌਰ ਤੇ ਮਜ਼ਬੂਤ ਕੀਤਾ ਔਰ ਧੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ 1699 ਦੀ ਵਿਸਾਖੀ ਵਾਲੇ ਦਿਨ ਤਾਕਤ ਸ਼੍ਰੀ ਕੇਸਕਰ ਸਾਹਿਬ ਸ਼੍ਰੀ ਆਨੰਦਪੁਰ ਸਾਹਿਬ ਜੀ ਵਿਖੇ ਪੰਜ ਪਿਆਰੇ ਸਾਜਕੇ ਪੰਥ ਪ੍ਰਗਟ ਕਰਕੇ ਔਰ ਪੱਕੇ ਤੌਰ ਤੇ ਸਾਨੂੰ ਮیرے ਅਤੇ ਪੀਰੀ ਦੇ ਧਾਰਨੇ ਹੋਣ ਦਾ ਸਤਿਗੁਰਾਂ ਨੇ ਜਿਹੜਾ ਹੁਕਮ ਸੀ ਉਹ ਜਾਰੀ ਕਰ ਦਿੱਤਾ ਜਿੱਥੇ ਸਿੱਖ ਸਿੰਘ ਜਿਹੜਾ ਉਹ ਕਾਰਾਂ ਦਾ ਧਾਰਨੀ ਹੈ ਉਥੇ ਸਿੰਘ ਜਿਹੜਾ ਉਹ ਅਮਰਤ ਵੇਲੇ ਨਿਤਨੇਮ ਕਰਦਾ ਹੈ ਸ਼ਾਮ ਵੇਲੇ ਆਪਣਾ ਨਿਤਨੇਮ ਕਰਦਾ ਹੈ ਸੌਣ ਵੇਲੇ ਆਪਣਾ ਨਿਤਨੇਮ ਕਰਦਾ ਹੈ ਔਰ ਆਪਣੇ ਰੋਜ਼ ਵਰਰਾ ਦੇ ਕੰਮਕਾਰਾਂ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ ਹੈ ਮੂਲ ਮੰਤਰ ਗੁਰਮੰਤਰ ਦਾ ਜਾਪ ਕਰਦਾ ਹੈ ਸੋ ਗੁਰਮੁਖੋ ਆਪ ਸਾਰੇ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਸ਼ਸ਼ਤਰ ਧਾਰੀ ਹੋਈਏ ਕਿਉਂਕਿ ਸਤਿਗੁਰਾਂ ਦਾ ਇਹ ਹੁਕਮ ਹੈ ਕਲਗੀਧਰ ਪਾਤਸ਼ਾਹ ਦਾ ਇਹ ਹੁਕਮ ਹੈ ਬਿਨਾ ਸ਼ਸ਼ਤਰ ਕੇ ਸੰਨਰੰਗ ਭੇੜ ਜਾਣੋ ਗਹਿ ਕਾਨਤਾ ਕੋ ਕਿਤੇ ਅਲੈ ਸਿਧਾਨੋਂ ਇਹ ਮੋਰ ਆਗਿਆ ਸੁਨੋਰੇ ਪਿਆਰੇ ਬਿਨਾ ਸ਼ਸ਼ਤਰ ਕੇ ਸੰਗਨਾ ਦੇ ਉਂਗਿਦਾਰੇ ਜਦ ਹਮਰੇ ਦਰਸ਼ਨ ਕੋ ਆਵੋ ਹੋਏ ਸੁਚੇਤ ਤੰਨ ਸ਼ਸ਼ਤਰ ਸਜਾਵੋ ਕਿ ਮੇਰੇ ਦਰਸ਼ਨ ਕਰਨ ਵਾਸਤੇ ਸਿੱਖਾ ਤੂੰ ਆਉਣਾ ਤੇਰੇ ਸਿਰ ਤੇ ਸੋਹਣੇ ਦਸਤਾਰ ਸੱਜੀ ਹੋਵੇ ਤੇਰੇ ਗਾਤਰੇ ਕਿਰਪਾਨ ਹੋਵੇ ਤੂੰ ਸ਼ਸਤਰਧਾਰੀ ਹੋ ਕੇ ਆਵੇਂ ਜੇਕਰ ਤੂੰ ਸ਼ਸਤਰਧਾਰੀ ਤਿਆਰ ਪਰ ਤਿਆਰ ਹੋ ਕੇ ਮੇਰੇ ਦਰਸ਼ਨ ਕਰਨ ਆਵੇਂ ਤਾਂ ਮੇਰੇ ਦਰਸ਼ਨ ਤੇਨੂੰ ਜ਼ਰੂਰ ਹੋਣਗੇ ਗੁਰਮੁਖ ਅੱਜ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਬਰ ਬੈ ਔਰ ਆਪ ਸਮੁੱਚੀਆਂ ਸੰਗਤਾਂ ਨੂੰ ਸਮੁੱਚੇ ਖਾਲਸਾ ਪੰਥ ਨੂੰ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਪ੍ਰੂਪ ਦੀਆਂ ਬਹੁਤ ਬਹੁਤ ਵਧਾਈਆਂ ਅੰਮ੍ਰਿਤ ਸ਼ਕੀਏ ਅੰਮ੍ਰਿਤ ਸ਼ਾਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਔਰ ਜੋ ਇਹ ਪਾਵਨ ਪਵਿੱਤਰ ਸਿਧਾਂਤ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਇਹ ਜੋ ਸਰਵ ਉੱਚ ਅਸਥਾਨ ਸਾਨੂੰ ਸਤਿਗੁਰਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਬਖਸ਼ਿਸ਼ ਕੀਤਾ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸ਼ਤਲਸ਼ਾਯਾ ਹੇਠ 71 ਹੋ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜਸ਼ੀਰ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ